ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜੀ, ਉਹਨਾਂ ਦੇ ਨਾਲ ਮੇਰਾ ਬਹੁਤ ਹੀ ਸਤਿਕਾਰਯੋਗ ਡਾਇਸ ਤੇ ਪੰਡਾਲ ਦੇ ਵਿੱਚ ਬੈਠੀਆਂ ਹੋਈਆਂ ਕਾਂਗਰਸ ਪਾਰਟੀ ਦੀਆਂ ਬਹੁਤ ਹੀ ਮਹੱਤਵਪੂਰਨ ਹਸਤੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਅੱਜ ਫਿਲੌਰ ਕਾਂਗਰਸ ਦੀ ਗੱਲ ਕਰੀਏ, ਸਾਲ ਪਹਿਲਾਂ ਵਾਲੀ ਪੋਜੀਸ਼ਨ ਤੇ ਫਿਰ ਅੱਜ ਸਾਡੀ ਜਿਹੜੀ ਕਾਂਗਰਸ ਖੜੀ ਹੋ ਗਈ ਹੈ। ਜਿਹੜਾ ਕਾਂਗਰਸ ਦਾ ਵਰਕਰ ਹੈ ਜਿਹੜਾ ਕਾਂਗਰਸ ਦਾ ਵਰਕਰ ਹੈ ਹਮੇਸ਼ਾ ਆਪਣੇ ਸਟੈਂਡ ਤੇ ਰਹਿੰਦਾ ਹੈ, ਕਦੀ ਵੀ ਉਹ ਆਪਣੇ ਆਪਣੇ ਸਟੈਂਡ ਤੋਂ ਥਿੜਕਦਾ ਨਹੀਂ। ਜਦੋਂ ਕੋਈ ਲੀਡਰ ਆਪਣੇ ਸਟੈਂਡ ਤੋਂ ਥਿੜਕ ਜਾਂਦਾ ਹੈ, ਲੇਕਿਨ ਜਿਹੜੀ ਕਾਂਗਰਸ ਦੀ ਲੀਹ ਹੈ, ਜਿੱਥੋਂ ਉਸਨੇ ਆਪਣਾ ਕੰਮ ਸਿੱਖਿਆ ਹੁੰਦਾ, ਵਰਕਰ ਕਦੀ ਵੀ ਆਪਣੀ ਲੀਹ ਨਹੀਂ ਛੱਡਦਾ, ਸਿਰਫ ਜਿਹੜਾ ਲੀਡਰ ਹੈ ਆਪਣੀ ਲੀਹ ਛੱਡ ਦਿੰਦਾ ਹੈ। ਹੁਣ ਜੋ ਹਾਈ ਕਮਾਂਡ ਨੇ ਫੈਸਲਾ ਕੀਤਾ ਹੈ ਕਿ ਉਹ ਜਿਹੜਾ ਵਰਕਰ ਹੈ, ਵਰਕਰ ਹਮੇਸ਼ਾ ਹਾਈ ਕਮਾਂਡ ਦੀਆਂ ਜੋ ਡਾਇਰੈਕਸ਼ਨਸ ਹੁੰਦੀਆਂ ਉਹਦੇ ਨਾਲ ਜੁੜਿਆ ਰਹਿੰਦਾ ਹੈ। ਤੇ ਮੈਂ ਸੀਐਮ ਸਰ ਨੂੰ ਇਹੀ ਅਪੀਲ ਕਰਦਾ ਹਾਂ ਵੀ ਜਿਹੜਾ ਇਹ ਮਸਲਾ ਆ, ਇਹਨੂੰ ਹਾਈ ਕਮਾਂਡ ਤੋਂ ਜਿਹੜਾ ਹੈਗਾ ਇਹਨੂੰ ਸੋਲਵ ਕੀਤਾ ਜਾਵੇ। ਮੈਂ ਮੈਂ ਸੀਐਮ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਇਹ ਹਾਈ ਕਮਾਂਡ ਕੋਲ ਹੀ ਮਸਲਾ ਨਿਬੜ ਸਕਦਾ ਹੈ। ਹਾਈ ਕਮਾਂਡ ਜੋ ਵੀ ਡਿਊਟੀ ਲਾਏਗੀ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹਨੂੰ ਵੀ ਟਿਕਟ ਦੇ ਕੇ ਨਵਾਜਿਆ ਜਾਵੇਗਾ, ਜਿਹੜਾ ਵਰਕਰ ਹੈ ਸਾਡਾ ਹਮੇਸ਼ਾ ਉਸ ਹਾਈ ਕਮਾਂਡ ਤੇ ਜਿਹੜਾ ਉਹਦਾ ਡਿਸੀਜਨ ਹੋਏਗਾ ਉਹ ਤੇ ਫੁੱਲ ਚੜਾਏਗਾ। ਜੇ ਮੈਂ ਸੀਐਮ ਸਾਹਿਬ ਦੀ ਗੱਲ ਕਰਾਂ, ਜਿਹੜਾ ਸਾਡੇ ਕੋਲ ਇੱਥੇ ਐਮਐਲਏ ਚੌਧਰੀ ਸਾਹਿਬ ਜੇ ਐਮਐਲਏ ਬਣੇ ਵੀ ਹੈ ਤੇ ਉਹ ਸੀਐਮ ਸਾਹਿਬ ਦੀ ਹੀ ਦੇਣ ਹੈ ਕਿ ਉਹ ਜਦੋਂ ਸੀਐਮ ਸਨ, ਭਾਵੇਂ ਇੱਕ ਸੌ ਗਿਆਰਾਂ ਦਿਨ ਦੇ ਲਈ ਸੀਐਮ ਬਣੇ ਸਨ, ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਜਿਹੜੇ ਡਿਸੀਜਨ ਲਏ ਸਨ। ਉਹਨਾਂ ਉਹਨਾਂ ਡਿਸੀਜਨਾਂ ਦੇ ਵਿੱਚ ਪੰਦਰਾਂ ਪੰਦਰਾਂ ਕਰੋੜ ਰੁਪਈਆ ਜਿਹੜਾ ਫਿਲੌਰ ਹਲਕੇ ਨੂੰ ਪੰਜਾਬ ਨਿਰਮਾਣ ਫੰਡ ਦੇ ਅਧੀਨ ਇਹਨਾਂ ਨੇ ਦਿੱਤਾ ਸੀ, ਜਿਹੜਾ ਕਿ ਰਾਤੋਂ ਰਾਤ ਚੌਧਰੀ ਪਰਿਵਾਰ ਨੇ, ਅਸੀਂ ਵੀ ਨਾਲ ਸੀ ਕਿ ਉਹ ਬਲਾਕ ਪ੍ਰਧਾਨ ਹੋਣ ਦੇ ਨਾਤੇ ਸਾਰੇ ਪਿੰਡਾਂ ਦੇ ਵਿੱਚ ਉਹ ਰਾਤੋਂ ਰਾਤ ਡੀਸੀ ਤੋਂ ਜਿਹੜੀ ਹੈਗੀ ਆ ਉਹ ਸਾਰੀ ਗ੍ਰਾਂਟ ਇਸ਼ੂ ਕਰਾ ਕੇ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਅਸੀਂ ਵੰਡ ਕੇ ਆਏ ਆ। ਮੈਂ ਸਮਝਦਾ ਜੇ ਵਿਕਰਮ ਐਮਐਲਏ ਬਣਿਆ ਤੇ ਚੌਧਰੀ ਸਾਹਿਬ ਸਾਡੇ ਸੀਐਮ ਸਰ ਦਾ ਬਹੁਤ ਵੱਡਾ ਜਿਹੜਾ ਹੱਥ ਆ। ਸੋ ਇਸ ਨੂੰ ਅਸੀਂ ਜਿਹੜਾ ਇਸ ਅਹਿਸਾਨ ਨੂੰ ਕਦੀ ਭੁਲਾ ਨਹੀਂ ਸਕਦੇ ਕਿ ਸਾਡੇ ਫਿਲੌਰ ਹਲਕੇ ਦੇ ਲਈ ਸੀਐਮ ਸਰ ਦੀ ਬਹੁਤ ਵੱਡੀ ਦੇਣ ਹੈ। ਸੋ ਮੈਂ ਫਿਰ ਬੇਨਤੀ ਇਹੀ ਕਰਦਾ ਕਿ ਵਰਕਰ ਦਾ ਸਟੈਂਡ ਕਿਤੇ ਨਹੀਂ ਛੱਡਦਾ, ਸਿਰਫ ਜੇ ਸਟੈਂਡ ਦਾ ਫਰਕ ਪੈਂਦਾ ਤਾਂ ਲੀਡਰ ਅੱਗੇ ਪਿੱਛੇ ਹੁੰਦਾ ਹੈ। ਜੇ ਕੋਈ ਲੀਡਰਾਂ ਦੇ ਝਗੜੇ ਹੈ ਨੇ ਹੈਗੇ ਨੇ ਤੇ ਸਾਡੇ ਸੀਐਮ ਸਾਹਿਬ ਬਹੁਤ ਹੀ ਸੀਨੀਅਰ ਨੇ ਔਰ ਦਿੱਲੀ ਹਾਈ ਕਮਾਂਡ ਤੱਕ ਇਹਨਾਂ ਦਾ ਜਿਹੜਾ ਰੁਤਬਾ ਹੈ ਉੱਥੇ ਤੱਕ ਆਪਣੀ ਪਹੁੰਚ ਰੱਖਦੇ ਨੇ। ਆਪਣੀ ਗੱਲ ਉੱਥੇ ਰੱਖ ਕੇ ਜਿਹੜਾ ਫਿਲੌਰ ਦਾ ਮਸਲਾ ਆ ਇਹਨੂੰ ਹੱਲ ਕੀਤਾ ਜਾਵੇ। ਜੇ ਕਿਸੇ ਜੋ ਕੈਂਡੀਡੇਟ ਨੂੰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਟਿਕਟ ਦਵਾਉਂਦੇ ਆ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਆ, ਜਿਸ ਨੂੰ ਵੀ ਟਿਕਟ ਦਵਾਓਗੇ ਅਸੀਂ ਉਸ ਦੀ ਹੀ ਸਪੋਰਟ ਕਰਾਂਗੇ ਔਰ ਤੁਹਾਡੀ ਇੱਕ ਇੱਕ ਗੱਲ ਤੇ ਅਸੀਂ ਫੁੱਲ ਚੜਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।